ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਜੋੜੋ ਤੁਹਾਨੂੰ ਮੈਂ ਇੱਕ ਬਹੁਤ ਹੀ ਖਤਰਨਾਕ ਹਾਦਸਾ ਜਿਹੜਾ ਜੀ ਉਹ ਹੁਣੋਂ ਟਲ ਗਿਆ ਤੇ ਪਤਾ ਨਹੀਂ ਹਜੇ ਤੱਕ ਕੋਈ ਵੀ ਜਿਹੜਾ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਦੀ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਦੇ ਲੋਕ ਇੱਥੇ ਨਹੀਂ ਪਹੁੰਚੇ। ਇਹ ਘਟਨਾ ਕੋਈ ਦੇਰ ਰਾਤ ਵਾਪਰੀ ਹੈ ਜੀ ਤੇ ਇਹ ਤਾਰਾਂ ਲੰਘਦੀਆਂ ਜੀ ਇੱਥੋਂ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚੋਂ। ਤੇ ਜੁੜ ਜੋ ਜੀ, ਤੁਹਾਨੂੰ ਦਿਖਾਉਣੇ ਆ ਵੱਡੀਆਂ ਤਾਰਾਂ। ਆਹ ਦੇਖੋ ਵੱਡੇ ਟਾਵਰ ਤੇ ਬਹੁਤ ਇੱਕ ਘਟਨਾ ਵਾਪਰੀ ਹੈ, ਪਤਾ ਨਹੀਂ ਕਿਵੇਂ ਵਾਪਰੀ ਹੈ। ਪਹਿਲੀ ਗੱਲ ਤਾਂ ਹੈਰਾਨੀ ਦੀ ਗੱਲ ਹੈ ਕਿ ਪੁੱਡਾ ਜਿਹੜਾ ਸਰਕਾਰੀ ਅਦਾਰਾ ਉਹਨੇ ਇੱਥੇ ਕਿਵੇਂ ਜਿਹੜਾ ਇਹਦੇ ਥੱਲੇ ਤਾਰਾਂ ਦੇ ਥੱਲੇ ਰੈਜ਼ੀਡੈਂਸ਼ੀਅਲ ਏਰੀਆ ਕੱਟ ਦਿੱਤਾ। ਤੇ ਇਸੇ ਤਰ੍ਹਾਂ ਹੀ ਤੁਹਾਨੂੰ ਮੈਂ ਇਹ ਇੱਕ ਹੋਰ ਘਟਨਾ ਦੇ ਨਾਲ ਰੂਬਰੂ ਕਰਾ ਸਕਦਾ, ਉੱਥੇ ਵੀ ਜਿਹੜੀ ਆ ਘਟਨਾ ਵਾਪਰ ਸਕਦੀ ਹੈ। ਇੱਥੇ ਹੁਣ ਥੱਲੇ ਪਾਰਕ ਕੱਟੇ ਨੇ, ਜਦ ਕਿ ਉੱਪਰ ਆ ਟਰਾਂਸਮਿਸ਼ਨ ਵਾਇਰਸ ਲੰਘ ਰਹੀਆਂ ਨੇ। ਆਹ ਦੇਖੋ ਤੁਸੀਂ, ਇਹ ਤਾਰਾਂ ਦੇਖੋ ਜੀ ਟੁੱਟ ਗਈਆਂ, ਵੱਡੀ ਟਰਾਂਸਮਿਸ਼ਨ ਲਾਈਨ ਟੁੱਟ ਗਈ ਹੈ ਜੀ। ਬੜੇ ਹੈਰਾਨੀ ਦੀ ਗੱਲ ਹੈ ਕਿ ਹਜੇ ਤੱਕ ਇੱਥੇ ਕਿਸੇ ਵੀ ਤਰ੍ਹਾਂ ਦਾ ਪ੍ਰਬੰਧਨ ਵੀ ਹੇਠੋਂ ਬੰਦਾ ਨਾ ਲੰਘੇ, ਗਲਤੀ ਨਾਲ ਕਿਸੇ ਦਾ ਨੁਕਸਾਨ ਨਾ ਹੋ ਜੇ, ਉਹ ਵਿਅਕਤੀ ਨੂੰ ਇੱਥੋਂ ਰੋਕਣ ਦੇ ਲਈ ਇਹ ਕਿੰਨੀ ਲੰਮੀ ਤਾਰ ਟੁੱਟੀ ਹੈ, ਕਿਵੇਂ ਟੁੱਟੀ ਹੈ। ਹੇਠਾਂ ਇੱਥੇ ਕੋਈ ਵੀ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਦਾ ਬੰਦਾ ਨਹੀਂ ਥੱਲੇ ਆਇਆ। ਸੋ ਇੱਥੇ ਇਹ ਅੱਜ ਹੁਣ ਉੱਠੇ ਪਤਾ ਚੱਲਿਆ ਤੇ ਦੇਖਿਆ ਕਿ ਇਹ ਤਾਰਾਂ ਟੁੱਟੀਆਂ ਪਈਆਂ, ਬੜੀਆਂ ਮੋਟੀਆਂ ਤਾਰਾਂ। ਹੁਣ ਇਹਨਾਂ ਦਾ ਕਰੰਟ ਕਿੰਨੀ ਦੂਰ ਤੱਕ ਹੋਏਗਾ, ਕਿਵੇਂ ਹੈ, ਕੀ ਇਹਨਾਂ ਨੂੰ ਬੰਦ ਕਰ ਦਿੱਤਾ ਹੈ, ਨਹੀਂ ਬੰਦ ਕਰ ਦਿੱਤਾ, ਕਿਸੇ ਤਰ੍ਹਾਂ ਦੀ ਸੂਚਨਾ। ਵੱਡੀਆਂ ਤਾਰਾਂ ਦੇ ਵਿੱਚ ਰੈਜ਼ੀਡੈਂਸ਼ੀਅਲ ਏਰੀਆ ਤੇ ਇੱਥੇ ਜਿਹੜਾ ਰੋਕਿਆ ਨਹੀਂ ਗਿਆ ਕਿਸੇ ਨੂੰ ਵੀ, ਇੱਥੇ ਆ ਕੇ ਕੋਈ ਕੌਸ਼ਨ ਜਿਹੜਾ ਨਹੀਂ ਲਾਇਆ ਗਿਆ। ਸੋ ਆਹ ਤੁਸੀਂ ਦੇਖ ਸਕਦੇ ਹੋ, ਇੱਕ ਉੱਪਰੋਂ ਉਹ ਤਾਰ ਟੁੱਟੀ ਹੈ, ਪਿੱਛੋਂ ਵੀ ਟੁੱਟੀ ਹੈ, ਅੱਗੋਂ ਵੀ ਟੁੱਟੀ ਹੈ। ਉਹ ਦੇਖੋ ਆਹ ਤਾਰ ਲਿਫ ਗਈ ਹੈ। ਸੋ ਬਹੁਤੀ ਹਾਈਟ ਨਹੀਂ ਹੈ ਇਹਨਾਂ ਤਾਰਾਂ ਦੀ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਖਤਰਾ ਜਿਹੜਾ ਇੱਕ ਤਰ੍ਹਾਂ ਨਾਲ ਰੈਜ਼ੀਡੈਂਸ਼ੀਅਲ ਏਰੀਏ 'ਚ ਪੈਦਾ ਹੋ ਗਿਆ। ਇੱਥੇ ਇੱਕ ਪਿੱਛੇ ਪ੍ਰਾਈਵੇਟ ਕਲੋਨੀ ਹੈ, ਸਰਕਾਰੀ ਕਲੋਨੀ ਹੈ। ਪ੍ਰਾਈਵੇਟ ਕਲੋਨੀ ਵਾਲਿਆਂ ਨੇ ਪੈਸੇ ਪੂਸੇ ਦੇ ਕੇ ਜੀ ਇਹ ਤਾਰਾਂ ਉਹ ਕਢਵਾਤੀਆਂ ਸੀ। ਆ ਦੇਖੋ, ਤੁਹਾਨੂੰ ਮੈਂ ਦਿਖਾਉਣਾ ਅੱਗੇ ਜਾ ਕੇ, ਉਹ ਪ੍ਰਾਈਵੇਟ ਕਲੋਨੀ ਹੈ ਇੱਕ, ਉਹਨਾਂ ਨੇ ਆਪਦੀ ਮਨਮਰਜ਼ੀ ਦੇ ਨਾਲ ਇਹ ਖੰਭੇ ਪਾਸੇ ਕਰਵਾਏ ਸੀਗੇ। ਹੁਣ ਇੱਥੇ ਹੀ ਤਾਂ ਪਤਾ ਚੱਲਦਾ ਕਿ ਸਰਕਾਰੀ ਕਲੋਨੀਆਂ ਦਾ ਕੀ ਹਾਲ ਹੈ। ਬਾਕੀ ਤੁਸੀਂ ਸਾਫ਼ ਸਫਾਈਆ ਦੇਖ ਹੀ ਰਹੇ ਹੋ। ਆਹ ਇੱਕ ਪਾਰਕ ਹੈ ਜੀ ਜਿਹੜਾ ਸਰਕਾਰੀ ਤੌਰ ਦੇ ਉੱਤੇ ਇੱਥੇ ਬਣਿਆ। ਹੁਣ ਇਹ ਤਾਰ ਕਿੱਥੋਂ ਤੱਕ ਲੰਮੀ, ਉਹ ਖੰਭਾ ਦੇਖ ਲਓ, ਘੱਟੋ ਘੱਟ ਦੋ ਢਾਈ ਕਿੱਲੇ ਦੂਰ ਹੈ ਤੇ ਤਾਰ ਸਾਰੀ ਪਾਰਕ ਦੇ ਵਿੱਚ ਪਈ ਆ। ਮੋਟੀ ਤਾਰ ਹੈ ਜੀ, ਕਿਸੇ ਵੀ ਟਾਈਮ ਵੱਡਾ ਹਾਦਸਾ ਹੋ ਸਕਦਾ ਕਿਸੇ ਕੁਦਰਤੀ ਜੀਵ ਨਾਲ, ਬੰਦਿਆਂ ਨਾਲ। ਆ ਦੇਖੋ ਹੁਣ ਇੱਥੇ ਦਿਖਾਈ ਨਹੀਂ ਦੇ ਰਹੀ, ਬੰਦਾ ਲੰਘ ਸਕਦਾ ਇਹਦੇ ਉੱਤੋਂ, ਸੜਕ ਦੇ ਉੱਤੇ ਪਈ ਵੀ ਦਿਖਾ ਸਕਦਾ ਮੈਂ ਤੁਹਾਨੂੰ ਇਹ ਤਾਰ।
ਮੇਰੀ ਤਾਂ ਆਪ ਹੁਣੇ ਨਿਗਾਹ ਗਈ ਹੈ ਤੇ ਆਹ ਦੇਖੋ, ਆਹ ਰਸਤਾ ਇੱਥੋਂ ਦੀ ਲੋਕਾਂ ਦੇ ਆਉਣ ਜਾਣ ਦਾ, ਤੇ ਐਡੀ ਵੱਡੀ ਨਲਾਇਕੀ ਦਿਨ ਚੜ੍ਹਦੇ ਨਾਲ ਸਰਕਾਰੀ ਅਦਾਰੇ ਦੀ ਵੀ ਇੱਥੇ ਘੱਟੋ ਘੱਟ ਬੰਦਾ ਭੇਜੋ, ਦੱਸੋ ਇੱਥੇ ਆਪਦੀਆਂ ਰਸਤਾ ਰੋਕੋ। ਹਾਂਜੀ, ਸੋ ਇਹਨੂੰ ਸ਼ੇਅਰ ਕਰ ਦਿਓ ਜੀ ਘੱਟੋ ਘੱਟ। ਅੱਜ ਐਤਵਾਰ ਦਾ ਦਿਨ ਆ, ਮੈਨੂੰ ਲੱਗਦਾ ਕਿਸੇ ਨੇ ਆਉਣਾ ਕੀ ਹੈ, ਪਰ ਇਹ ਲੋਕ ਆਉਣ ਤਾਂ ਸਹੀ ਇੱਥੇ ਕੋਈ ਨਾ ਕੋਈ। ਆਹ ਦੇਖੋ, ਇੱਥੋਂ ਰਸਤਾ ਹੈ, ਰਸਤੇ ਦੇ ਉੱਤੇ ਉਵੇਂ ਤਾਰ ਪਈ ਹੈ, ਕਿਉਂਕਿ ਤੁਹਾਨੂੰ ਪਤਾ ਵੀ ਪਿੱਛੇ ਜੇ ਇਹੋ ਜਿਹੀਆਂ ਤਾਰਾਂ ਜੋ ਡਿੱਗਦੀਆਂ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਜਾਂਦਾ। ਆਹ ਤਾਰ ਪਈ ਹੈ ਜੀ ਇੱਥੇ। ਆਹ face model town phase four five ਹੈ ਜੀ ਬਠਿੰਡੇ ਦਾ, ਜਿਹਨੂੰ ਬੀਡੀਏ ਐਨਕਲੇਵ ਵੀ ਕਹਿ ਦਿੰਦੇ ਆ। ਇੱਥੇ ਤੁਸੀਂ ਬਾਕੀ ਤਾਂ ਸਰਕਾਰ ਕਹਿੰਦੀ ਸੀ ਵੀ ਅਸੀਂ ਜੀ ਵੱਡੇ ਵੱਡੇ ਬਹੁਤ ਵਧੀਆ ਕੀ ਕਹਿੰਦੇ ਆ ਉਹ ਡਿਵੈਲਪ ਕਰਨੇ ਆ ਰੈਜ਼ੀਡੈਂਸ਼ੀਅਲ ਏਰੀਆ, ਤੇ ਆਹ ਡਿਵੈਲਪ ਇਹਨਾਂ ਤੋਂ ਵਿਕਦਾ ਨਹੀਂ। ਦੇਖੋ, ਜੰਗਲ ਬਣਿਆ ਪਿਆ, ਬੁਰਾ ਹਾਲ ਹੈ, ਆਹ ਸਥਿਤੀਆਂ ਨੇ। ਸੋ ਬਠਿੰਡਾ ਦੇ ਬੀਡੀਏ ਐਨਕਲੇਵ ਦੇ ਵਿੱਚ ਜੀ ਆਹ ਹਾਈ ਟਰਾਂਸਮਿਸ਼ਨ ਤਾਰ ਟੁੱਟ ਗਈ ਹੈ, ਤੇ ਇਹਦੇ ਬਾਰੇ ਜਿਹੜਾ ਜੀ ਹੁਣ ਇਹਨਾਂ ਦੇ ਬੰਦਿਆਂ ਕੋਲੇ ਤਾਂ ਇਹਨਾਂ ਦੇ ਨੰਬਰ ਤੁਹਾਨੂੰ ਮਿਲਾ ਕੇ ਦਿਖਾ ਦਿਆਂਗੇ, ਨੰਬਰ ਹੀ ਨਹੀਂ ਮਿਲਦੇ ਇਹਨਾਂ ਦੇ। ਸੋ ਕਿਸ ਨੂੰ ਕਿਵੇਂ ਕਿਹੜੇ ਬੰਦੇ ਨੂੰ ਇੱਥੇ ਸੂਚਨਾ ਦੇਣੀ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਤੁਸੀਂ ਨੰਬਰ ਸਾਨੂੰ ਸੁਜੈਸਟ ਕਰੋ ਵੀ ਇਹਨਾਂ ਨੂੰ ਕਿਹੜੇ ਨੰਬਰ ਤੇ ਸੂਚਨਾ ਕਰੀਏ ਜੀ। ਸੋ ਆਹ ਤੁਸੀਂ ਦੇਖ ਰਹੇ ਹੋ ਜੀ, ਪਰ ਆਹ ਦੇਖ ਲਓ ਹੁਣ ਸਫਾਈ ਦੇਖ ਲਓ, ਇੱਕ ਮਾਡਲ ਟਾਊਨ ਹੈ ਜੀ, ਆਹਾ ਇੱਕ ਮਾਡਲ ਟਾਊਨ ਆ ਬਠਿੰਡੇ ਦਾ, ਜਿਹਨੂੰ ਕਹਿ ਦਿੰਦੇ ਆ ਬੀਡੀਏ ਐਨਕਲੇਵ ਫੇਸ ਫੋਰ ਫਾਈਵ। ਆਹ ਪਾਰਕ ਹੈ ਜੀ, ਲੋਕ ਦਰਖਾਸਤਾਂ ਦੇ ਦੇ ਥੱਕ ਗਏ, ਤੇ ਇਹਦੇ ਵਿੱਚ ਆ ਤਾਰ ਡਿੱਗੀ ਹੈ, ਤੇ ਇਹ ਕਿਸੇ ਵੀ ਟਾਈਮ ਵੱਡਾ ਹਾਦਸਾ ਜਿਹੜਾ। ਉਹ ਇਧਰ ਸੇ ਉਹ ਇੱਥੋਂ ਦੀ ਨਾ ਨਿਕਲਿਓ, ਆ ਤਾਰ ਟੁੱਟੀ ਪਈ ਹੈ ਵੱਡੀ। ਪਤਾ ਚੱਲ ਗਿਆ ਤੁਹਾਨੂੰ ਕਿੰਨੇ ਵਜੇ ਟੁੱਟੀ ਹੈ? ਹਾਂ, ਆਗ ਨਿਕਲੀ ਸੀ ਕਿੰਨੀ ਕੁ ਅੱਗ ਹੈ? ਆ ਦੇਖ ਲਓ ਜੀ, ਰਾਤ ਦੀ ਟੁੱਟੀ ਹੋਈ ਹੈ ਸਾਢੇ ਅੱਠ ਵਜੇ ਦੀ, ਤੇ ਹਜੇ ਤੱਕ ਕੋਈ ਵੀ ਵਿਅਕਤੀ ਇੱਥੇ ਨਹੀਂ ਆਇਆ ਵੀ ਘੱਟੋ ਘੱਟ ਇੱਥੇ ਇਹਦੇ ਉੱਤੇ ਇਹਨੂੰ ਹਟਾਓ, ਖਿੱਚੋ, ਪਾਸੇ ਕਰੋ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਬਾਕੀ ਸਫਾਈ ਤੁਸੀਂ ਦੇਖ ਲਓ ਜੀ ਸਰਕਾਰ ਦਾ ਹਾਲ।